ਹੈਲੋ my YouTube family, ਕਿਵੇਂ ਹੋ ਤੁਸੀਂ ਸਾਰੇ? ਮੇਰੇ channel entertainment all in one ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਸਰਦੀਆਂ ਦਾ ਸਪੈਸ਼ਲ ਗਾਜਰਾਂ ਦਾ ਅਚਾਰ ਤੇ ਗੋਭੀ ਦਾ ਅਚਾਰ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਗਾਜਰਾਂ ਤੇ ਜਿਹੜੀ ਗੋਭੀ ਹੈ ਚੰਗੀ ਤਰੀਕੇ ਨਾਲ ਵਾਸ਼ ਕਰਕੇ ਚੰਗੀ ਤਰੀਕੇ ਨਾਲ ਉਹਦੇ ਪੀਸਿਸ ਵਗੈਰਾ ਕੱਟ ਕਰ ਲੈਣੇ ਨੇ। ਆਪਾਂ ਨੇ ਇਹਦੇ ਪੀਸਿਸ ਵਧੀਆ ਤਰੀਕੇ ਦੇ ਨਾਲ ਕੱਟ ਕਰ ਲਏ ਸੀ ਗਾਜਰ ਤੇ ਗੋਭੀ ਦੇ। ਆਪਾਂ ਨੇ ਇਹਦੇ ਪੀਸਿਸ ਕੱਟ ਕਰਕੇ ਇੱਕ ਸਾਈਡ ਤੇ ਰੱਖ ਲਏ ਸੀ। ਦੂਸਰੀ ਸਾਈਡ ਤੇ ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਮਸਾਲੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਕਲੌਂਜੀ, ਮੇਥੇ, ਕਾਲੀ ਮਿਰਚ, ਸੌਂਫ, ਜੀਰਾ ਤੇ ਰਾਈ ਸਰੋਂ। ਇਹ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹਨਾਂ ਸਾਰਿਆਂ ਨੂੰ ਆਪਾਂ ਨੇ ਨਾ ਮਤਲਬ ਰੋਸਟ ਕਰਨਾ, ਡਰਾਈ ਰੋਸਟ ਕਰ ਲੈਣਾ ਹੈਗਾ। ਇਹਨਾਂ ਨੂੰ ਆਪਾਂ ਨੇ ਹਲਕਾ ਜਿਹਾ ਨਾ ਪੈਨ ਦੇ ਵਿੱਚ ਪਾ ਕੇ ਹਲਕਾ ਜਿਹਾ ਆਪਾਂ ਇਹਨੂੰ ਡਰਾਈ ਰੋਸਟ ਕਰਾਂਗੇ। ਤੇ ਪੈਨ ਦੇ ਵਿੱਚ ਜਦੋਂ ਇਹਨਾਂ ਨੂੰ ਆਪਾਂ ਨੇ ਕੁਛ ਕੁ ਟਾਈਮ ਲਈ ਜਦੋਂ ਰੋਸਟ ਕਰ ਲਿਆ ਵਧੀਆ ਤਰੀਕੇ ਦੇ ਨਾਲ, ਇਹ ਰੋਸਟ ਹੋ ਗਏ ਚੰਗੇ ਤਰੀਕੇ ਦੇ ਨਾਲ, ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਟਾਈਮ ਲਈ ਜਦੋਂ ਥੋੜ੍ਹੇ ਠੰਡੇ ਹੋ ਗਏ, ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਮਤਲਬ ਆਪਣੀ ਬਰਤਨ ਦੇ ਵਿੱਚ ਕੱਢ ਲੈਣੇ ਨੇ। ਤੇ ਆਪਣੀ ਜਿਹੜੀ ਮਿਕਸੀ ਹੈਗੀ, ਮਿਕਸੀ ਦੇ ਵਿੱਚ ਆਪਾਂ ਨੇ ਇਹਨਾਂ ਨੂੰ, ਤੁਸੀਂ ਵੈਸੇ ਕੁੰਡੇ ਸੋਟੇ ਦੇ ਵਿੱਚ ਜਾਂ ਕੋਈ ਵੀ ਤੁਹਾਡਾ ਹੈਗਾ ਗਾ ਮਾਮਜਸਤਾ ਵਗੈਰਾ, ਉਹ 'ਚ ਕੁੱਟ ਸਕਦੇ ਹੋ। ਤੇ ਆਪਾਂ ਇਹਦੇ ਮਸਾਲੇ ਨੂੰ ਮਿਕਸੀ ਦੇ ਵਿੱਚ ਪੀਸ ਲਾਂਗੇ। ਤੇ ਤੁਸੀਂ ਚਾਹੋ ਤਾਂ ਇਹਨੂੰ ਐਵੇਂ ਵੀ ਐਡ ਕਰ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਮਸਾਲਾ ਪੀਸ ਕੇ ਹੀ ਐਡ ਕਰਨਾ। ਇਹਦੇ ਕਰਕੇ ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਉਤਾਰਨ ਤੋਂ ਬਾਅਦ ਠੰਡਾ ਕਰਕੇ ਆਪਾਂ ਇਹਨਾਂ ਨੂੰ ਬਿਲਕੁਲ ਬਰੀਕ ਤਰੀਕੇ ਦੇ ਨਾਲ, ਜ਼ਿਆਦਾ ਬਰੀਕ ਵੀ ਨਹੀਂ ਕਰਨਾ, ਆਪਾਂ ਵਧੀਆ ਤਰੀਕੇ ਦੇ ਨਾਲ ਮਤਲਬ ਇਹਨੂੰ ਆਪਾਂ ਪੀਸ ਲਾਂਗੇ ਤਾਂ ਕਿ ਆਪਣਾ ਮਸਾਲੇ ਦਾ ਫਲੇਵਰ ਵੀ ਵਧੀਆ ਤਰੀਕੇ ਨਾਲ ਆਵੇ ਤੇ ਉਹ ਵਿੱਚ ਚੰਗੀ ਤਰੀਕੇ ਦੇ ਨਾਲ ਰਲ ਜਾਵੇ। ਤੇ ਐਵੇਂ ਨਾ ਹੋਵੇ ਵੀ ਹਾਂ ਵੀ ਕੋਈ ਚੀਜ਼ ਮੂੰਹ ਦੇ ਵਿੱਚ ਆ ਕੇ ਆਪਾਂ ਨੂੰ ਕੌੜਾ ਲੱਗੇ ਅਚਾਰ ਜਾਂ ਕੋਈ ਵੀ ਚੀਜ਼ ਐਵੇਂ ਦੀ ਫੇਸ ਕਰਨੀ ਪਵੇ। ਤੇ ਇਹ ਆਪਾਂ ਨੇ ਉਸ ਤੋਂ ਬਾਅਦ ਆਪਾਂ ਨੇ ਜਦੋਂ ਇਹ ਚੰਗੀ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਲਿਆ ਸੀਗਾ, ਮਿਕਸੀ ਦੇ ਵਿੱਚ ਪਾ ਕੇ ਆਪਾਂ ਇਹਨੂੰ ਪੀਹ ਲਿਆ ਸੀਗਾ। ਪੀਸ ਕੇ ਤੇ ਆਪਣਾ ਜਿਹੜਾ ਮਸਾਲਾ ਐਵੇਂ ਦਰਦਰਾ ਜਿਹਾ ਆਪਾਂ ਨੇ ਪੀਸ ਕੇ ਤਿਆਰ ਕਰ ਲਿਆ ਸੀ। ਦੂਸਰੀ ਸਾਈਡ ਆਪਾਂ ਤੇਲ ਨੂੰ ਮਤਲਬ ਸਰੋਂ ਦੇ ਤੇਲ ਨੂੰ ਪਾ ਦਾਂਗੇ ਉਹਦੇ ਵਿੱਚ, ਕੜਾਹੀ ਦੇ ਵਿੱਚ। ਸਰੋਂ ਦਾ ਤੇਲ ਆਪਣਾ ਪਹਿਲਾਂ ਹੀ ਥੋੜ੍ਹਾ ਜਿਹਾ ਗਰਮ ਕੀਤਾ ਹੋਇਆ ਸੀਗਾ ਤੇ ਆਪਾਂ ਜਦੋਂ ਤੇਲ ਇਹਦੇ ਵਿੱਚ ਐਡ ਕਰ ਲਿਆ, ਆਪਾਂ ਇਹਦੇ ਵਿੱਚ ਹੁਣ ਸੌਂਫ ਤੇ ਜ਼ੀਰਾ ਦੋਨੋਂ ਚੀਜ਼ਾਂ ਐਡ ਕਰ ਲਾਂਗੇ ਤਾਂ ਕਿ ਇਹਦਾ ਫਲੇਵਰ ਵਧੀਆ ਰਹੇ। ਤੇ ਸੌਂਫ ਤੇ ਜੀਰਾ ਆਪਾਂ ਨੇ ਇਹਦੇ ਵਿੱਚ ਐਡ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਐਵੇਂ ਹੀ ਗਾਜਰਾਂ ਤੇ ਗੋਭੀ ਵੀ ਇਹਦੇ ਵਿੱਚ ਐਡ ਕਰਕੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਤਲਣਾ ਸਟਾਰਟ ਕਰ ਦਾਂਗੇ। ਆਪਾਂ ਇਹਦੇ ਵਿੱਚ ਚੰਗੀ ਤਰੀਕੇ ਨਾਲ ਤੇਲ ਦੇ ਵਿੱਚ ਇਹਨਾਂ ਨੂੰ ਗਾਜਰਾਂ ਤੇ ਗੋਭੀ ਨੂੰ ਬਿਲਕੁਲ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ ਤਾਂ ਕਿ ਤੇਲ ਇਹਨਾਂ ਦੇ ਉੱਤੇ ਸਾਰੇ ਦੇ ਉੱਤੇ ਆ ਜਾਵੇ। ਤੇ ਆਪਾਂ ਨੇ ਇਹਨੂੰ ਲੋ ਫਲੇਮ ਦੇ ਉੱਤੇ ਆਪਾਂ ਇਹਨਾਂ ਨੂੰ ਪਕਾਉਣਾ ਸਟਾਰਟ ਕਰ ਦੇਣਾ ਤੇ ਇਹ ਆਪਣੀਆਂ ਵਧੀਆ ਤਰੀਕੇ ਦੇ ਨਾਲ ਬਹੁਤ ਵਧੀਆ ਮਤਲਬ ਇਹਦਾ ਕਲਰ ਨਾ ਚੇਂਜ ਹੋ ਜਾਊਗਾ। ਜਦੋਂ ਆਪਾਂ ਸਰੋਂ ਦੇ ਤੇਲ ਵਿੱਚ ਸ਼ੁਰੂ 'ਚ ਹੀ ਪਾਵਾਂਗੇ ਕਲਰ ਤਾਂ ਇਹਦਾ ਉਦੋਂ ਹੀ ਚੇਂਜ ਹੋਣਾ ਸਟਾਰਟ ਹੋ ਜਾਊਗਾ। ਤੇ ਜਦੋਂ ਆਪਣਾ ਇਹਦਾ ਕਲਰ ਚੇਂਜ ਹੋ ਗਿਆ ਤੇ ਉਸ ਤੋਂ ਬਾਅਦ ਬਾਕੀ ਜਿਹੜੀਆਂ ਆਪਾਂ ਨੇ ਚੀਜ਼ਾਂ ਨੇਗੀਆਂ ਉਹ ਇਹਦੇ ਵਿੱਚ ਆਪਾਂ ਨੇ ਵੀ ਇਹਦੇ ਵਿੱਚ ਹੌਲੀ ਹੌਲੀ ਐਡ ਕਰਨੀਆਂ ਸਟਾਰਟ ਕਰ ਦੇਣੀਆਂ ਨੇ। ਤੇ ਇਹਦਾ ਆਪਾਂ ਨੇ ਕਲਰ ਤੁਸੀਂ ਦੇਖ ਸਕਦੇ ਹੋ ਤੇ ਮਤਲਬ ਆਪਾਂ ਨੇ ਇਹਨਾਂ ਨੂੰ ਜਿਵੇਂ ਦਾ ਆਪਣਾ ਅਚਾਰ ਹੁੰਦਾ ਹੈਗਾ, ਆਪਣਾ ਅਚਾਰ ਪਹਿਲੀ ਵਾਰ ਦੇ ਵਿੱਚ ਹੀ ਪੱਕ ਕੇ ਤਿਆਰ ਹੋ ਜਾਊਗਾ। ਤੇ ਆਪਾਂ ਨੇ ਇਹਨੂੰ ਕੋਈ ਲੰਬੇ ਸਮੇਂ ਵਾਸਤੇ ਇਹ ਨਹੀਂ ਹੈਗਾ ਵੀ ਹਾਂ ਆਪਾਂ ਨੂੰ 5-10 ਦਿਨ ਲੱਗ ਜਾਣਗੇ ਬਣਾਉਣ ਨੂੰ। ਆਪਣਾ ਅਚਾਰ ਅੱਧੇ ਘੰਟੇ ਦੇ ਵਿੱਚ ਬਣ ਕੇ ਬਿਲਕੁਲ ਤੁਹਾਡਾ ਅਚਾਰ ਰੈਡੀ ਹੋ ਜਾਊਗਾ। ਤੇ ਆਪਾਂ ਇਸ ਚੀਜ਼ ਤੋਂ ਬਾਅਦ ਜਦੋਂ ਆਪਾਂ ਨੂੰ ਐਵੇਂ ਹੋ ਗਿਆ ਵੀ ਹਾਂ ਵੀ ਇਹ ਥੋੜਾ ਜਿਹਾ ਐਵੇਂ ਲੱਗਿਆ ਵੀ ਆਪਾਂ ਨੂੰ ਇਹ ਪਸੀਜ ਜੇ ਗਏ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਛ ਕੁ ਮਸਾਲੇ ਐਡ ਕਰਾਂਗੇ, ਹਲਦੀ, ਨਮਕ ਤੇ ਮਿਰਚ। ਤੁਸੀਂ ਆਪਣੇ ਅਚਾਰ ਦੇ ਹਿਸਾਬ ਨਾਲ ਲਓਗੇ। ਮੈਂ ਇਹਦੇ ਵਿੱਚ 3-3 ਚਮਚੇ ਐਡ ਕੀਤੇ ਸੀਗੇ ਤੇ 2 ਚਮਚੇ ਹਲਦੀ ਦੇ, 3 ਚਮਚੇ ਮਿਰਚ ਦੇ ਤੇ 3 ਨਮਕ ਦੇ ਐਡ ਕੀਤੇ ਸੀਗੇ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਿਆ ਸੀ। ਮਿਕਸ ਕਰਕੇ ਇਹਨਾਂ ਦਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੋ ਗਿਆ ਸੀਗਾ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। ਹਲਦੀ ਦੇ ਨਾਲ ਇਹਦਾ ਕਲਰ ਬਹੁਤ ਜ਼ਿਆਦਾ ਚੋਖਾ ਨਿਕਲ ਕੇ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਆਪਣਾ ਇਹ ਸਾਰਾ ਕੁਝ ਆਪਾਂ ਨੇ ਇਹਦੇ ਵਿੱਚ ਮਿਕਸ ਕਰ ਲਿਆ ਸੀਗਾ ਤੇ ਮਿਕਸ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਬਿਲਕੁਲ ਮਿਲਾ ਲਿਆ ਸੀ। ਉਸ ਤੋਂ ਬਾਅਦ ਜਿਹੜਾ ਮਸਾਲਾ ਆਪਾਂ ਨੇ ਪੀਸ ਕੇ ਰੱਖਿਆ ਸੀ, ਉਹ ਮਸਾਲਾ ਵੀ ਆਪਾਂ ਇਸੇ ਟਾਈਮ ਦੇ ਵਿੱਚ ਇਹਦੇ ਵਿੱਚ ਐਡ ਕਰ ਦਾਂਗੇ। ਉਹ ਮਸਾਲਾ ਇਹਦੇ ਵਿੱਚ ਐਡ ਕਰਕੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ ਤੇ ਦੇਖੋ ਤੁਸੀਂ, ਅਚਾਰ ਆਪਣਾ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋ ਜਾਊਗਾ। ਤੇ ਇਹਦੇ ਵਿੱਚ ਇੱਕ ਚੀਜ਼ ਜਿਹੜੀ ਲਾਸਟ ਤੇ ਉਹ ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ। ਆਪਾਂ ਨੂੰ ਹੁਣ ਇਹਦੇ ਵਿੱਚ ਖਟਾਸ ਜੀ ਲਿਆਉਣ ਵਾਸਤੇ ਆਪਾਂ ਇਹਦੇ ਵਿੱਚ ਸਿਰਕਾ ਐਡ ਕਰਾਂਗੇ। ਤੇ ਤੁਸੀਂ ਚਾਹੋ ਇਹਦੇ ਵਿੱਚ ਥੋੜਾ ਜਿਹਾ ਮਿੱਠਾਪਨ ਲਿਆਉਣ ਵਾਸਤੇ ਸ਼ੱਕਰ ਜਾਂ ਚੀਨੀ ਵੀ ਐਡ ਕਰ ਸਕਦੇ ਹੋ, ਤੇ ਆਪਾਂ ਨੇ ਉਹ ਚੀਜ਼ਾਂ ਨਹੀਂ ਐਡ ਕੀਤੀਆਂ। ਤੇ ਹੁਣ ਆਪਾਂ ਇਹਦੇ ਵਿੱਚ ਸਿਰਕਾ ਐਡ ਕਰਤਾ। ਸਿਰਕਾ ਤੁਸੀਂ ਆਪਣੇ ਹਿਸਾਬ ਮੁਤਾਬਕ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ 5-6 ਚਮਚ ਦੇ ਕਰੀਬ ਇਹਦੇ ਵਿੱਚ ਸਿਰਕਾ ਐਡ ਕੀਤਾ ਸੀ। ਤੇ ਆਪਣਾ ਜਿਹੜਾ ਅਚਾਰ ਹੈ ਉਹ ਬਣ ਕੇ ਬਿਲਕੁਲ ਰੈਡੀ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਹਨੂੰ। ਤੇ ਜਿਹੜਾ ਆਪਣਾ ਅਚਾਰ ਹੈ ਉਹ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਇਹਨੂੰ ਤੁਸੀਂ ਲੰਬੇ ਟਾਈਮ ਲਈ ਸਟੋਰ ਕਰਕੇ ਰੱਖ ਸਕਦੇ ਹੋ, ਮਤਲਬ ਘੱਟੋ ਘੱਟ 1-1.5 ਮੰਥ ਆ ਤੁਸੀਂ ਇਹਨੂੰ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਹੋ। ਤੇ ਆਪਣਾ ਜਿਹੜਾ ਅਚਾਰ ਹੈ ਉਹ ਬਣ ਕੇ ਬਿਲਕੁਲ ਇਸੇ ਟਾਈਮ ਖਾਣ ਲਈ ਤਿਆਰ ਹੈ।